ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਤੇ ਮੁਕੱਦਮਾ ਦਰਜ ਹੋਇਆ ਸੀ। ਇਹ ਖਾਂਦਾ ਵੀ ਔਰ ਵੇਚਦਾ ਵੀ। ਏਐਸਆਈ ਜਸਵੀਰ ਸਿੰਘ ਸਮੇਤ ਆਪਣੀ police party service road T point Tarkhan Majra ਮੌਜੂਦ ਸੀਗੇ। ਤਾਂ ਇਸ ਦੌਰਾਨ ਜਿਹੜਾ ਹੈਗਾ ਕਿ ਵਕਤ ਕਰੀਬ ਸਾਢੇ ਚਾਰ ਪੰਜ ਵਜੇ ਦਾ ਸੀਗਾ ਕਿ ਇੱਕ ਕੈਂਟਰ ਸੀਗਾ ਪੀ ਬੀ ਤੇਈ ਟੀ ਚੁਰਾਸੀ ਪਚਾਸੀ ਨੰਬਰ, ਜਿਹਨੂੰ ਕਿ ਅਮਰੀਕ ਸਿੰਘ son of Mal Singh ਵਾਸੀ ਪਿੰਡ ਕਾਲੇ ਮਾਜਰਾ, ਥਾਣਾ ਮੰਡਾਲੀ ਵਾਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚਲਾ ਰਿਹਾ ਸੀਗਾ, ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ ਜੀ, ਜਿਸ ਤੇ ਜਿਹੜੀ police ਪਾਰਟੀ ਦੇ ਰੁਕਾ ਭੇਜਿਆ ਸੀਗਾ ਤੇ ਅਸੀਂ ਐਫ I R number ਸੰਤਾਲੀ ਡੇਟਡ ਚੌਦਾਂ ਚਾਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ B N D P S act ਦਰਜ ਕੀਤਾ।
ਪਹਿਲਾਂ ਵੀ ਇੱਥੇ ਉੱਪਰ ਮਾਮਲੇ ਦਰਜ ਨੇ ਕੋਈ?
ਜੀ, ਜਿਹੜਾ ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਤੇ ਮੁਕੱਦਮਾ ਦਰਜ ਹੋਇਆ ਸੀਗਾ।
ਇਹ ਕਿੱਥੋਂ ਲੈ ਕੇ ਆਂਦਾ ਸੀ, ਕੀ ਕਰਦਾ ਸੀ?
ਜੀ, ਇਹ ਆਪਣਾ ਝਾਰਖੰਡ ਤੋਂ ਢਾਬਿਆਂ ਤੋਂ ਲੈ ਕੇ ਆਇਆ ਸੀਗਾ। ਬਾਕ- ਬਾਕੀ ਸਾਡੀ ਤਫਤੀਸ਼ ਜਾਰੀ ਹੈ, police ਰਿਮਾਂਡ ਹਾਸਲ ਕਰਕੇ ਹੋਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਵੇਚਦਾ ਸੀ ਜਾਂ ਖਾਣ ਦਾ ਕੁਛ ਆਦੀ ਸੀ?
ਇਹ ਖਾਂਦਾ ਵੀ ਔਰ ਵੇਚਦਾ ਵੀ ਹੈ ਜੀ।
ਓਕੇ, ਠੀਕ ਹੈ ਜੀ।
ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਤੇ ਮੁਕੱਦਮਾ ਦਰਜ ਹੋਇਆ ਸੀ। ਇਹ ਖਾਂਦਾ ਵੀ ਔਰ ਵੇਚਦਾ ਵੀ। ਏਐਸਆਈ ਜਸਵੀਰ ਸਿੰਘ ਸਮੇਤ ਆਪਣੀ police party service road T point Tarkhan Majra ਮੌਜੂਦ ਸੀਗੇ। ਤਾਂ ਇਸ ਦੌਰਾਨ ਜਿਹੜਾ ਹੈਗਾ ਕਿ ਵਕਤ ਕਰੀਬ ਸਾਢੇ ਚਾਰ ਪੰਜ ਵਜੇ ਦਾ ਸੀਗਾ ਕਿ ਇੱਕ ਕੈਂਟਰ ਸੀਗਾ ਪੀ ਬੀ ਤੇਈ ਟੀ ਚੁਰਾਸੀ ਪਚਾਸੀ ਨੰਬਰ, ਜਿਹਨੂੰ ਕਿ ਅਮਰੀਕ ਸਿੰਘ son of Mal Singh ਵਾਸੀ ਪਿੰਡ ਕਾਲੇ ਮਾਜਰਾ, ਥਾਣਾ ਮੰਡਾਲੀ ਵਾਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚਲਾ ਰਿਹਾ ਸੀਗਾ, ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ ਜੀ, ਜਿਸ ਤੇ ਜਿਹੜੀ police ਪਾਰਟੀ ਦੇ ਰੁਕਾ ਭੇਜਿਆ ਸੀਗਾ ਤੇ ਅਸੀਂ ਐਫ I R number ਸੰਤਾਲੀ ਡੇਟਡ ਚੌਦਾਂ ਚਾਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ B N D P S act ਦਰਜ ਕੀਤਾ।
ਪਹਿਲਾਂ ਵੀ ਇੱਥੇ ਉੱਪਰ ਮਾਮਲੇ ਦਰਜ ਨੇ ਕੋਈ?
ਜੀ, ਜਿਹੜਾ ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਤੇ ਮੁਕੱਦਮਾ ਦਰਜ ਹੋਇਆ ਸੀਗਾ।
ਇਹ ਕਿੱਥੋਂ ਲੈ ਕੇ ਆਂਦਾ ਸੀ, ਕੀ ਕਰਦਾ ਸੀ?
ਜੀ, ਇਹ ਆਪਣਾ ਝਾਰਖੰਡ ਤੋਂ ਢਾਬਿਆਂ ਤੋਂ ਲੈ ਕੇ ਆਇਆ ਸੀਗਾ। ਬਾਕ- ਬਾਕੀ ਸਾਡੀ ਤਫਤੀਸ਼ ਜਾਰੀ ਹੈ, police ਰਿਮਾਂਡ ਹਾਸਲ ਕਰਕੇ ਹੋਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਵੇਚਦਾ ਸੀ ਜਾਂ ਖਾਣ ਦਾ ਕੁਛ ਆਦੀ ਸੀ?
ਇਹ ਖਾਂਦਾ ਵੀ ਔਰ ਵੇਚਦਾ ਵੀ ਹੈ ਜੀ।
ਓਕੇ, ਠੀਕ ਹੈ ਜੀ।
ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਤੇ ਮੁਕੱਦਮਾ ਦਰਜ ਹੋਇਆ ਸੀ। ਇਹ ਖਾਂਦਾ ਵੀ ਔਰ ਵੇਚਦਾ ਵੀ।
ਏਐਸਆਈ ਜਸਵੀਰ ਸਿੰਘ ਸਮੇਤ ਆਪਣੀ police party service road T point Tarkhan Majra ਮੌਜੂਦ ਸੀਗੇ। ਤਾਂ ਇਸ ਦੌਰਾਨ ਜਿਹੜਾ ਹੈਗਾ ਕਿ ਵਕਤ ਕਰੀਬ ਸਾਢੇ ਚਾਰ ਪੰਜ ਵਜੇ ਦਾ ਸੀਗਾ ਕਿ ਇੱਕ ਕੈਂਟਰ ਸੀਗਾ ਪੀ ਬੀ ਤੇਈ ਟੀ ਚੁਰਾਸੀ ਪਚਾਸੀ ਨੰਬਰ, ਜਿਹਨੂੰ ਕਿ ਅਮਰੀਕ ਸਿੰਘ ਸਨ of Mal Singh ਵਾਸੀ ਪਿੰਡ ਕਾਲੇ ਮਾਜਰਾ, ਥਾਣਾ ਬਡਾਲੀ ਵਾਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚਲਾ ਰਿਹਾ ਸੀਗਾ, ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚੋਂ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ ਜੀ, ਜਿਸ ਤੇ ਜਿਹੜੀ police ਪਾਰਟੀ ਦੇ ਰੁਕਾ ਭੇਜਿਆ ਸੀਗਾ ਤੇ ਅਸੀਂ ਐਫ I R number ਸੰਤਾਲੀ ਡੇਟਡ ਚੌਦਾਂ ਚਾਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ B N D P S act ਦਰਜ ਕੀਤਾ।
ਪਹਿਲਾਂ ਵੀ ਇੱਥੇ ਉੱਪਰ ਮਾਮਲੇ ਦਰਜ ਨੇ ਕੋਈ?
ਜੀ, ਇਹ ਜਿਹੜਾ ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਇਹ 'ਤੇ ਮੁਕੱਦਮਾ ਦਰਜ ਹੋਇਆ ਸੀਗਾ।
ਇਹ ਕਿੱਥੋਂ ਲੈ ਕੇ ਆਂਦਾ ਸੀ, ਕੀ ਕਰਦਾ ਸੀ?
ਜੀ, ਇਹ ਆਪਣਾ ਝਾਰਖੰਡ ਤੋਂ ਢਾਬਿਆਂ ਤੋਂ ਲੈ ਕੇ ਆਇਆ ਸੀਗਾ। ਬਾਕ- ਬਾਕੀ ਸਾਡੀ ਤਫਤੀਸ਼ ਜਾਰੀ ਹੈ, police ਰਿਮਾਂਡ ਹਾਸਲ ਕਰਕੇ ਹੋਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਵੇਚਦਾ ਸੀ ਜਾਂ ਖਾਣ ਦਾ ਕੁਛ ਆਦੀ ਸੀ?
ਇਹ ਖਾਂਦਾ ਵੀ ਔਰ ਵੇਚਦਾ ਵੀ ਹੈ ਜੀ।
ਓਕੇ, ਠੀਕ ਹੈ ਜੀ।
ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚੋਂ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਇਹ 'ਤੇ ਮੁਕੱਦਮਾ ਦਰਜ ਹੋਇਆ ਸੀ। ਇਹ ਖਾਂਦਾ ਵੀ ਔਰ ਵੇਚਦਾ ਵੀ ਹੈ। ਏਐਸਆਈ ਜਸਵੀਰ ਸਿੰਘ ਸਮੇਤ ਆਪਣੀ police party service road T point Tarkhan Majra ਮੌਜੂਦ ਸੀਗੇ। ਤਾਂ ਇਸ ਦੌਰਾਨ ਜਿਹੜਾ ਹੈਗਾ ਕਿ ਵਕਤ ਕਰੀਬ ਸਾਢੇ ਚਾਰ ਪੰਜ ਵਜੇ ਦਾ ਸੀਗਾ ਕਿ ਇੱਕ ਕੈਂਟਰ ਸੀਗਾ ਪੀ ਬੀ ਤੇਈ ਟੀ ਚੁਰਾਸੀ ਪਚਾਸੀ ਨੰਬਰ, ਜਿਹਨੂੰ ਕਿ ਅਮਰੀਕ ਸਿੰਘ ਸਨ of Mal Singh ਵਾਸੀ ਪਿੰਡ ਕਾਲੇ ਮਾਜਰਾ, ਥਾਣਾ ਬਡਾਲੀ ਵਾਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਚਲਾ ਰਿਹਾ ਸੀਗਾ, ਜੋ ਕਿ ਇਹਨਾਂ ਨਾਕੇਬੰਦੀ ਦੌਰਾਨ ਟਰੱਕ ਨੂੰ ਰੋਕ ਕੇ ਜਦੋਂ ਉਹਦੀ ਚੈਕਿੰਗ ਕੀਤੀ ਤੇ ਟਰੱਕ ਦੀ ਚੈਕਿੰਗ ਦੌਰਾਨ ਕੈਬਨ ਵਿੱਚੋਂ ਜਿਹੜਾ ਹੈਗਾ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ ਜੀ, ਜਿਸ ਤੇ ਜਿਹੜੀ police ਪਾਰਟੀ ਦੇ ਰੁਕਾ ਭੇਜਿਆ ਸੀਗਾ ਤੇ ਅਸੀਂ ਐਫ I R number ਸੰਤਾਲੀ ਡੇਟਡ ਚੌਦਾਂ ਚਾਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ B N D P S act ਦਰਜ ਕੀਤਾ।
ਪਹਿਲਾਂ ਵੀ ਇੱਥੇ ਉੱਪਰ ਮਾਮਲੇ ਦਰਜ ਨੇ ਕੋਈ?
ਜੀ, ਇਹ ਜਿਹੜਾ ਦੋਸ਼ੀ ਅਮਰੀਕ ਸਿੰਘ ਹੈਗਾ, ਇਸ ਤੇ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਵਿੱਚ ਤਿੰਨ ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਇਹ 'ਤੇ ਮੁਕੱਦਮਾ ਦਰਜ ਹੋਇਆ ਸੀਗਾ।
ਇਹ ਕਿੱਥੋਂ ਲੈ ਕੇ ਆਂਦਾ ਸੀ, ਕੀ ਕਰਦਾ ਸੀ?
ਜੀ, ਇਹ ਆਪਣਾ ਝਾਰਖੰਡ ਤੋਂ ਢਾਬਿਆਂ ਤੋਂ ਲੈ ਕੇ ਆਇਆ ਸੀਗਾ। ਬਾਕ- ਬਾਕੀ ਸਾਡੀ ਤਫਤੀਸ਼ ਜਾਰੀ ਹੈ, police ਰਿਮਾਂਡ ਹਾਸਲ ਕਰਕੇ ਹੋਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਹ ਵੇਚਦਾ ਸੀ ਜਾਂ ਖਾਣ ਦਾ ਕੁਛ ਆਦੀ ਸੀ?
ਇਹ ਖਾਂਦਾ ਵੀ ਔਰ ਵੇਚਦਾ ਵੀ ਹੈ ਜੀ।
ਓਕੇ, ਠੀਕ ਹੈ ਜੀ।